ਕਾਦੀਆ ਦਾ 10 ਲਾਇਤ ਅੱਜ ਏਡੀਸੀ ਗੁਰਦਾਸਪੁਰ ਨੇ ਅਚਲ ਚੇਤ ਕਾਦੀਆ ਦਾ ਦੌਰਾ ਕੀਤਾ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਉਹਨਾਂ ਨੇ ਇਸ ਮੌਕੇ ਉੱਤੇ ਛੱਪੜ ਅਤੇ ਪਾਣੀ ਦੇ ਨਿਕਾਸ ਦਾ ਵੀ ਜਾਇਜ਼ਾ ਲਿਆ ਇਸ ਮੌਕੇ ਏਡੀਸੀ ਨੇ ਲੋਕਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਛੱਪੜ ਅਤੇ ਨਾਲਿਆਂ ਦੇ ਉੱਪਰ ਨਜਾਇਜ਼ ਕਬਜ਼ੇ ਨਾ ਕਰਨ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਖਾਸ ਕਰਕੇ ਬਰਸਾਤ ਦੇ ਮੌਸਮ ਵਿੱਚ ਨਾਲਿਆਂ ਦੇ ਵਿੱਚ ਲਫਾਫੇ ਨਾ ਸੁੱਟੇ ਜਾਣ ਸੀਵਰੇਜ ਦੀ ਸਫਾਈ ਦੇ ਨਾਲ-ਨਾਲ ਅਸੀਂ ਆਪਣੇ ਆਲੇ-ਦਾਲੇ ਨੂੰ ਵੀ ਖੁਦ ਆਪ ਹੀ ਸਾਫ਼ ਰੱਖਣਾ ਹੈ ਦੇਖੋ ਜੀ ਅੱਜ ਕਾਦੀਆਂ ਵਿజిਟ ਕਰਨ ਦਾ ਕਮੇਟੀ ਜੋ ਮੈਂ ਗਿਆ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸੀਗਾ ਲੋਕਾਂ ਦੀ ਆਪਣੇ ਕਾਫੀ ਗੇਟ ਤੋਂ ਆਪਣੀ ਉਹ ਆਰੀ ਸੀਗੇ ਸਾਨੂੰ ਕਿ ਸਾਡਾ ਸੀਵਰੇਜ ਸਾਫ਼ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸੀਵਰੇਜ ਸਾਫ਼ ਦੀਆਂ ਲੱਗੀਆਂ ਹੋਈਆਂ ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸ਼ਖਸ਼ਮ ਮਸ਼ੀਨ ਮੰਗਾ ਰਹੇ ਹਾਂ ਉਕੀ ਦੇਖਿਆ ਕਿ ਸਿਉਰੀ ਵਿੱਚ ਕਈਆਂ ਨੇ ਕਾਫੀ ਕੁਝ ਮੱਕੀ ਦੇ ਕਮਾਂ ਦੇ ਕਿ ਭਾਂਡੇ ਹੋ ਗਏ ਇੱਟਾਂ ਹੋ ਗਈਆਂ ਲਿਫਾਫੇ ਜਿਹੜੇ ਵੱਡੇ ਉਹ ਪਾ ਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਫਾਈ ਕਰਾ ਕੇ ਦਵਾਵਾਂਗੇ ਦੂਸਰਾ ਪੁਆਇੰਟ ਇਹ ਹੈ ਕਿ ਕਾਫੀ ਦਿਨ ਤੋਂ ਮਸਲਾ ਕੱਲੇ ਆ ਰਿਹਾ ਕਿ ਪਿੱਛੇ ਤੁਸੀਂ ਦੇਖਿਆ ਚੱਪੜ ਦੀ ਜਗਾ ਉਸ ਦੇ ਸੰਬੰਧੀ ਮੈਂ ਦੱਸਣਾ ਚਾਹਾਂਗਾ ਕਿ ਅੱਜ ਮੈਂ ਵਿਜ਼ਿਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਗਾ ਕਰਕੇ ਸਾਫ਼ ਸੁਥਰਾ ਕਰਾ ਕੇ ਚਾਰ ਦਿਵਾਰੀ ਕਰਾ ਕੇ ਤਾਂ ਕਿ ਇਨਕ੍ਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜੜਾ ਹੈ ਚੱਪੜ ਦੀ ਉਹ ਜੜੀਆ ਬਣਾਵਟ ਉਹ ਕਰਾਂਗੇ ਉਰੇ ਨਾਰੀ ਤੁਸੀਂ ਵੇਖਿਆ ਕਿ ਘਰ ਬਣਿਆ ਹੋਇਆ ਸੀ ਕਿ ਉਹ ਮੈਂ ਇਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਕੋਈ ਛੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੈ ਨਿਕਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਛੱਪੜ ਜਿਹੜੇ ਆ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛੱਪੜਾਂ 'ਚ ਹੀ ਜਾਣਾ ਛੱਪੜ ਐਸ ਪਰ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰੀਆਣੀ ਜਾ ਸਕਦਾ ਤੇ ਉਹ ਵੀ ਅਸੀਂ ਕਹਿ ਦਿੱਤਾ ਤੀਸਰਾ ਪੁਆਇੰਟ ਸੀਗਾ ਕਿ ਰਿਗਾਰਡਿੰਗ ਨਾਲੇ ਦੇ ਉੱਪਰ ਇਮਪਰੋਵਮੈਂਟ ਜਿੱਦਾਂ ਹੁਣ ਤੁਸੀਂ ਦੇਰੇ ਤੇ ਅਸੀਂ ਅੱਜ ਕੰਡਾ ਵਾਲੇ ਇਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਨੋਟਿਸ ਕੱਢ ਦਿੱਤੇ ਹੈ ਕਿ ਆਪਣੇ ਜਿਹੜੇ ਆ ਕਬਜ਼ੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜੜਾ ਆ ਕੋਰਸ ਫੀਲਡ ਪ੍ਰੋਡਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰਾ ਐਸਟੀਪੀ ਦੀ ਗੱਲ ਕਰੀਏ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਹੈ ਤੇ ਹੁਣ ਐਸਟੀਪੀ ਵੀ ਕਾਰਗੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਆ ਮਿਲ ਸਕਦੀ ਹੈ ਬਸ ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮੱਕੀ ਲੱਗੇ ਹੋયા ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਹੈ ਕਾਦੀਆਂ ਦੇ ਜਿਹੜੇ ਛਿੜੇ ਦਿੰਤੀ ਜਾਵੇ ਪਰ ਕੁਝ ਸਾਡੇ ਵੀ ਜਿਵੇਂ ਮਾਰੀ ਬੰਦੀ ਹੈ ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ ਮੁੰਗੇ ਸਾਡੇ कूੜੇ ਵਾਲੇ ਘਰਾਂ ਤੋਂ ਪਲਾਸਟਿਕ ਚੁੱਕਣ ਜਾਂਦੇ ਨੇ ਉਹ ਲਫਾਫਿਆਂ 'ਚ ਬੰਦ ਕਰਕੇ ਦਿੰਦੇ ਨੇ ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਫਾਫਿਆਂ ਦੀ ਤੁਸੀਂ ਆ ਵਰਤੋਂ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਆ ਉਹ ਦਿੱਤਾ ਜਾਵੇ ਦੁਕਾਨਦਾਰਾਂ ਦੇ ਅੱਥੇ ਰੈਗੂਲਰਲੀ ਚਲਾਨ ਕਰ ਰਹੇ ਆ ਬੱਟ ਹੁਣ ਇਹ ਐ ਕਿ ਮੇਰੇ ਲੋਕਾਂ ਨੂੰ ਅਪੀਲ ਆ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦਾ ਘਰ ਦਾ ਉਹ ਬੰਦ ਕਰਕੇ ਨਾ ਦਊ ਤਾਂ ਕਿ ਉਹਨੂੰ ਖੋਲ ਕੇ ਤੁਸੀਂ ਪ੍ਰੋਪਰ ਜਿਹੜਾ ਹੈ ਆਪਣਾ ਡਸਟਬਿਨ 'ਚ ਪਾਓ ਅਸੀਂ ਜਿਹੜੇ ਸੈਗਰੀਗੇਟਡ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬੱਟ ਇਹ ਹੈ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਸਾਡੇ ਲਈ ਵੀ ਸੌਖਾ ਹੋ ਜਾਂਦਾ ਉਹਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਾਫ ਸਫਾਈ ਹੈ ਉਹ ਸਾਡੇ ਸਾਰਿਆਂ ਦਾ ਇੱਕ ਮੁੱਢਲਾ ਮੈਂ ਕਹਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ 'ਚ ਹੁਣ ਜਦੋਂ ਬਰਸਾਤਾਂ ਆ ਗਈਆਂ ਸਾਪ ਸਬੋਲੀਆ ਹੋਰ ਕਈ ਤਰ੍ਹਾਂ ਦੀਆਂ ਜੜੀਆਂ ਮੱਛਰ ਮੁਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ ਦੁਆਲੇ ਅੱਛੀ ਸਫਾਈ ਰੱਖੀਏ ਬਾਕੀ ਮੈਂ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਤੇਜ਼ੀ ਨਾਲ ਕਰੋ ਦੇਖੋ ਜੀ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਛੱਪੜ ਹੈ ਉਹ ਤੁਸੀਂ ਵੇਖਿਆ ਮੌਜੂਦਾ ਛੱਪੜ ਹੈ ਅਸੀਂ ਛੱਪੜ ਹੀ ਬਰਕਰਾਰ ਰੱਖਾਂਗੇ ਕਰਕੇ ਤੇ ਜਿਹੜੇ ਆਪਣੇ ਘਰ ਵਗੈਰਾ ਟਾਵਾਂਗੇ ਬਾਹੀ ਕਰਦੇਗੇ ਇਹ ਚ ਉਹਨਾਂ ਨਹੀਂ ਪੱਥਰ ਰੱਖਿਆ ਉਹੀ ਬੈਕ ਡਿਸਕਸ਼ਨ ਕਰ ਲਾਂਗੇ ਉਹਨਾਂ ਨੂੰ ਵੀ ਬੁਲਾ ਕੇ ਜਿਹੜੇ ਹੈ ਉਰੇ ਤੇ ਉੱਪਰ ਜੋ ਵੀ ਅਗਲੀ ਕਾਰਵਾਈ ਆਉਂਦਾ ਧੰਨ ਜੀ ਜਿਹੜਾ ਸਰਵੇ ਕਰਿਆ ਹੋਇਆ ਹੈ ਅਸਲ ਹਾਂਜੀ ਦੇਖੋ ਪਿੰਡਾਂ ਦੇ ਤੇ ਦੇਖੋ ਬੀਗ ਏਡੀਸੀ ਡੀ ਰੂਲ ਡਿਵੈਲਪਮੈਂਟ ਵਾਲੇ ਦੇਖਦੇ ਨੇ ਉਹ ਰੈਗੂਲਰਲੀ ਦੇਸੀ ਸਾਬਲੋਂ ਵੀ ਮੀਟਿੰਗ ਲਈ ਜਾਂਦੀ ਹੈ ਕਿ ਸਪਨਾ ਦੀ ਜੋ ਸਰਕਾਰ ਵੱਲੋਂ ਮਹੀਮ ਚੱਲੀ ਦੀ ਹੈ ਇਨਕ੍ਰੋਚਮੈਂਟਾਂ ਰਿਮੂਵ ਕਰਾਣੀ ਆ ਔਰੀ ਆਲੇ ਦੁਆਲੇ ਪੱਕਾ ਕਰਾਣਾ ਉਹਨੂੰ ਡੂੰਗਾ ਕਰਨਾ ਜੜੀ ਬੂਟੀ ਕਢਣੀ ਉਹ ਸਾਰੇ ਕੰਮ ਜਿਹੜਾ ਰੈਗੂਲਰਲੀ ਕਰਦੇ ਇਨਕ੍ਰੋਚਮੈਂਟ ਦੀ ਜਿਹੜੀ ਗੱਲ ਆ ਸਾਨੂੰ ਜਿਹੜੇ ਰੂਲ ਦੇ ਮੁਤਾਬਕ ਜੋ ਨੋਟਿਸ ਕੱਢਨੇ ਆ ਜਾਂ ਉਹਨਾਂ ਦੀ ਸੁਣਵਾਈ ਕਰਨੀ ਆ ਜਾਂ ਉਹਨਾਂ ਨੂੰ ਅਸੀਂ ਪ੍ਰੋਫੈਕਟ ਵਾਲੀ ਸੈਲਫ ਡਿਮੋਲਿਸ਼ਰ ਜਿਹੜਾ ਅਸੀਂ ਆਰਡਰ ਦੇਣਾ ਉਹ ਅਸੀਂ ਕਰ ਰਹੇ ਹਾਂ ਇਟ ਵਿਲ ਟੇਕ ਅ ਫਿਊ ਮੋਰ ਡੇਸ ਬਟ ਇਹ ਕੀ ਕੁਛ ਦੇਣਾ ਚਾਹੀਏ ਤੇ ਕਰਾਂਗੇ